ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਮੱਤ ਤੇ ਪਰਦਾ ਵੀਡੀਓ ਬਾਰੇ। ਮੱਤ ਤੇ ਪਰਦਾ ਵੀਡੀਓ ਵਿੱਚ ਵਿੱਕੀ ਭੂਆ ਦੇ ਘਰੋਂ ਚਲਾ ਗਿਆ ਤੇ ਜਦੋਂ ਉਹ ਆਪਣੇ ਘਰ ਵਾਪਸ ਪਹੁੰਚਿਆ ਤੇ ਉਸਦੀ ਮੰਮੀ ਤੇ ਪ੍ਰੀਤ ਨੇ ਵਿੱਕੀ ਨਾਲ ਕੀ ਕੀਤਾ, ਇਸ ਬਾਰੇ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਦੋਂ ਭੂਆ ਦੇ ਘਰੋਂ ਵਿੱਕੀ ਵਾਪਸ ਜਾਣ ਲੱਗਦਾ ਹੈ ਤਾਂ ਭੂਆ ਉਸ ਨੂੰ ਕਹਿੰਦੀ ਹੈ ਕਿ ਤੂੰ ਆਪਣੀ ਇਹ ਗੰਨ ਸਾਰਾ ਕੁਛ, ਇਹ ਸਾਰਾ ਕੁਝ ਛੱਡ ਦੇ। ਪਰ ਵਿੱਕੀ ਕਹਿੰਦਾ ਹੈ ਕਿ ਨਹੀਂ ਭੂਆ, ਮੇਰੇ ਕਈ ਕੰਮ ਨੇ ਜਿਨ੍ਹਾਂ ਕਰਕੇ ਮੈਂ ਇਹਨੂੰ ਆਪਣੇ ਕੋਲ ਰੱਖਿਆ ਹੋਇਆ ਹੈ। ਪਰ ਭੂਆ ਦੀ ਨੂੰਹ ਨੂੰ ਸ਼ੱਕ ਹੁੰਦਾ ਹੈ ਕਿ ਵਿੱਕੀ ਨੇ ਪੱਕਾ ਕੋਈ ਨਾ ਕੋਈ ਇਹੋ ਜਿਹਾ ਕੰਮ ਕੀਤਾ ਹੈ ਜਿਸ ਕਰਕੇ ਇਹ ਲੁਕਦਾ ਫਿਰ ਰਿਹਾ ਹੈ, ਤੇ ਉਹ ਭੂਆ ਨੂੰ ਕਹਿੰਦੀ ਹੈ ਕਿ ਕਿਉਂ ਨਾ ਅਸੀਂ ਇਹਦੀ ਮੰਮੀ ਨੂੰ ਫੋਨ ਕਰਕੇ ਪੁੱਛੀਏ ਕਿ ਇਹ ਕੀ ਕਰਦਾ ਫਿਰਦਾ ਹੈ। ਤੇ ਦੂਜੇ ਪਾਸੇ ਮਾਮੇ ਘਰੋਂ ਪ੍ਰੀਤ ਤੇ ਮੰਮੀ ਨੂੰ ਨਿਰਾਸ਼ ਹੋ ਕੇ ਮੁੜਨਾ ਪੈਂਦਾ ਹੈ, ਕਿਉਂਕਿ ਮਾਮੇ ਨੇ ਸਾਫ਼ ਮਨਾ ਕਰ ਦਿੱਤਾ ਕਿ ਮੈਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ, ਜਿਸ ਕਰਕੇ ਪ੍ਰੀਤ ਤੇ ਮੰਮੀ ਦਾ ਥੋੜ੍ਹਾ ਜਿਹਾ ਹੌਸਲਾ ਟੁੱਟ ਗਿਆ ਤੇ ਉਹ ਆਉਂਦੇ ਹੋਏ ਰਸਤੇ ਵਿੱਚ ਗੱਲ ਕਰਦੇ ਹਨ ਕਿ ਹੁਣ ਅਸੀਂ ਕੀ ਕਰਾਂਗੇ। ਤੇ ਅਚਾਨਕ ਹੀ ਵਿੱਕੀ ਦਾ ਤਾਇਆ ਉਸਦੀ ਮੰਮੀ ਨੂੰ ਦਿਖ ਪੈਂਦਾ ਹੈ। ਜਦੋਂ ਉਹ ਉਸਦੇ ਤਾਏ ਕੋਲ ਜਾਂਦੇ ਹਨ ਤੇ ਕਹਿੰਦੇ ਹਨ ਕਿ ਹਾਂ ਭਾਜੀ, ਤੁਸੀਂ ਸਾਡੀ ਮਦਦ ਕਰੋ ਤੇ ਵਿੱਕੀ ਨੂੰ ਪੁਲਿਸ ਥਾਣੇ ਵਿੱਚੋਂ ਕਢਵਾਉਣ ਵਿੱਚ ਸਾਡੀ ਮਦਦ ਦਾ ਨਾਮ ਥਾਣੇ ਵਿੱਚੋਂ ਕਢਵਾਉਣ 'ਚ ਸਾਡੀ ਮਦਦ ਕਰੋ, ਤਾਂ ਤਾਇਆ ਜੀ ਮਨਾ ਕਰ ਦਿੰਦੇ ਹਨ ਕਿ ਅਸੀਂ ਇਹੋ ਜਿਹੇ ਬੰਦਿਆਂ ਦੀ ਕਦੀ ਵੀ ਹਾਮੀ ਨਹੀਂ ਭਰ ਸਕਦੇ। ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਉਹ ਫਿਰ ਵੀ ਤੁਹਾਡਾ ਖੂਨ ਹੈ, ਪਰ ਉਹ ਕਹਿੰਦੇ ਨੇ ਕਿ ਬੁਰੇ ਕੰਮਾਂ ਵਿੱਚ ਮੈਂ ਕਦੀ ਵੀ ਕਿਸੇ ਦੀ ਮਦਦ ਨਹੀਂ ਕਰਾਂਗਾ, ਇਸ ਕਰਕੇ ਆਪ ਹੀ ਕਰੋ ਤੁਸੀਂ ਜੋ ਕਰਨਾ ਹੈ। ਇਹ ਗੱਲ ਸੁਣ ਕੇ ਮੰਮੀ ਘਰ ਜਾਂਦੇ ਹਨ ਤੇ ਪਰੇਸ਼ਾਨ ਹੁੰਦੇ ਹਨ ਤੇ ਪ੍ਰੀਤ ਕਹਿੰਦੀ ਹੈ ਕਿ ਮੰਮੀ, ਹੁਣ ਅਸੀਂ ਕੀ ਕਰਾਂਗੇ? ਤਾਂ ਮੰਮੀ ਕਹਿੰਦੀ ਹੈ ਕਿ ਹਾਂ, ਕੋਈ ਗੱਲ ਨਹੀਂ, ਮੈਂ ਕੋਈ ਨਾ ਕੋਈ ਹੱਲ ਜ਼ਰੂਰ ਕੱਢਾਂਗੀ। ਤੇ ਉਹ ਕਹਿੰਦੀ ਹੈ ਕਿ ਤੁਸੀਂ ਮੇਰੀ ਗੱਲ ਸੁਣਦੇ ਤਾਂ ਅਸੀਂ ਅੱਜ ਇੱਥੇ ਤੱਕ ਨਾ ਪਹੁੰਚਦੇ। ਪਰ ਮੰਮੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਪ੍ਰੀਤ, ਮੈਂ ਤੇਰੀ ਗੱਲ ਸਾਰੀ ਸੁਣਾਂਗੀ। ਤੇ ਜਦੋਂ ਭੂਆ ਮੰਮੀ ਨੂੰ ਫੋਨ ਕਰਕੇ ਦੱਸਦੀ ਹੈ ਤਾਂ ਮੰਮੀ ਹੈਰਾਨ ਰਹਿ ਜਾਂਦੀ ਹੈ ਕਿ ਵਿੱਕੀ ਇੰਨੀ ਦੂਰ ਕੀ ਕਰਨ ਗਿਆ ਹੈ। ਤਾਂ ਜਦੋਂ ਉਹ ਉੱਥੇ ਪਹੁੰਚਦੇ ਹਨ, ਇੰਨੇ ਨੂੰ ਵਿੱਕੀ ਕਿਤੇ ਨਾ ਕਿਤੇ ਜਾ ਚੁੱਕਾ ਹੁੰਦਾ ਹੈ ਤੇ ਉਹ ਭੂਆ ਨੂੰ ਕਹਿੰਦੇ ਹਨ ਕਿ ਤੁਸੀਂ ਉਹਨਾਂ ਨੂੰ ਰੋਕਿਆ ਕਿਉਂ ਨਹੀਂ? ਤੇ ਪ੍ਰੀਤ ਨੂੰ ਲੱਗਦਾ ਹੈ ਕਿ ਵਿੱਕੀ ਜ਼ਰੂਰ ਘਰ ਆਇਆ ਹੋਏਗਾ ਤੇ ਉਹ ਜਲਦੀ ਤੋਂ ਜਲਦੀ ਘਰ ਪਹੁੰਚਦੇ ਹਨ। ਜਦੋਂ ਉਹ ਘਰ ਜਾਂਦੇ ਹਨ ਤਾਂ ਸਾਹਮਣੇ ਵਿੱਕੀ ਆ ਜਾਂਦਾ ਹੈ ਤੇ ਮੰਮੀ ਕਹਿੰਦੇ ਹਨ ਕਿ ਅੱਜ ਅਸੀਂ ਤੈਨੂੰ ਇਸ ਤਰੀਕੇ ਨਾਲ ਕਿਧਰੇ ਨਹੀਂ ਜਾਣ ਦੇਣਾ। ਮੰਮੀ ਪੁਲਿਸ ਨੂੰ ਫੋਨ ਆਪ ਕਰਦੇ ਹਨ। ਹਾਂਜੀ, ਮੰਮੀ ਨੇ ਪੁਲਿਸ ਨੂੰ ਆਪ ਫੋਨ ਕੀਤਾ ਤੇ ਕਿਹਾ ਕਿ ਵਿੱਕੀ ਘਰ ਆ ਗਿਆ ਹੈ, ਇਸ ਨੂੰ ਆ ਕੇ ਲੈ ਜਾਓ। ਤੇ ਪ੍ਰੀਤ ਨੇ ਵੀ ਕਿਹਾ, ਮੰਮੀ, ਤੁਸੀਂ ਬਿਲਕੁਲ ਠੀਕ ਕੀਤਾ ਹੈ। ਤੇ ਹੁਣ ਦੇਖਦੇ ਹਾਂ ਕਿ ਵਿੱਕੀ ਨੂੰ ਪੁਲਿਸ ਵਾਲੇ ਫੜ ਕੇ ਲੈ ਕੇ ਜਾਂਦੇ ਹਨ ਤੇ ਉਸ ਦਾ ਕੀ ਹਸ਼ਰ ਕਰਦੇ ਹਨ। ਵੀਡੀਓ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਬਣੇ ਰਹਿਣ ਲਈ ਧੰਨਵਾਦ।